ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਜਿਹੜੀ ਆ ਦਵਾਈ ਲਾ ਰਹੇ ਨੇ ਡਾਕਟਰ ਸਾਹਿਬ, ਇਹਦੇ ਨਾਲ ਬੱਛਰੂ ਦੇ ਬਾਈ ਅੱਧੇ ਦੁੱਖ ਟੁੱਟ ਗਏ। ਪਹਿਲਾਂ ਜਦੋਂ ਆਪਾਂ ਬੱਛਰੂ ਦੇ ਸਿੰਗ ਦਗਾਉਂਦੇ ਹੁੰਦੇ, ਕੋਈ ਮੰਨ ਲਓ ਵੀ ਕਿੱਲ ਕੁੱਲ ਗਰਮ ਕਰਕੇ ਜਾਂ ਕੋਈ ਚੀਜ਼ ਗਰਮ ਕਰਕੇ ਤੇ ਉਹਦੇ ਨਾਲ ਦਾਗਦੇ ਹੁੰਦੇ ਤੇ ਬੱਛਰੂ ਦੇ ਜ਼ਖਮ ਹੋ ਜਾਂਦਾ ਬਾਈ, ਕੀੜੇ ਕੂੜੇ ਪੈ ਜਾਂਦੇ ਤੇ ਵਾਧਾ ਵੱਧ ਜਾਂਦਾ। ਤੇ ਹੁਣ ਡਾਕਟਰ ਸਾਹਿਬ ਕਹਿੰਦੇ ਵੀ ਇਹਦੇ ਨਾਲ ਕੋਈ ਜ਼ਖਮ ਨਹੀਂ ਹੋਣਾ, ਜੇ ਕੋਈ ਮਾੜਾ ਮੋਟਾ ਹੋਇਆ ਤਾਂ ਤਿੰਨ ਚਾਰ ਦਿਨਾਂ ਦੇ ਵਿੱਚ ਠੀਕ ਹੋ ਜਾਊਗਾ ਤੇ ਇਹਦੇ ਵਿੱਚ ਬੱਛਰੂ ਨੂੰ ਕੋਈ ਦਿੱਕਤ ਨਹੀਂ ਆਉਂਦੀ ਬਾਈ। ਡਾਕਟਰ ਸਾਹਿਬ ਤੋਂ ਆਪਾਂ ਜਾਣਕਾਰੀ ਲਵਾਂਗੇ ਬਾਈ, ਵੀਡੀਓ ਦੇ ਐਂਡ ਤੱਕ ਜੁੜੇ ਰਹੋ ਨਾਲ। ਤੇ ਜਿਹੜੇ ਵੀਰ ਕੋਈ ਪਸ਼ੂ ਰੱਖਦੇ ਨੇਗੇ ਤੇ ਵੀਡੀਓ ਸਾਰੀ ਦੇਖਿਓ ਬਾਈ, ਪਤਾ ਲੱਗੂਗਾ। ਬਾਕੀ ਆਪਾਂ ਡਾਕਟਰ ਸਾਹਿਬ ਤੋਂ ਸਾਰੀ ਜਾਣਕਾਰੀ ਲਵਾਂਗੇ ਤੇ ਤੁਹਾਨੂੰ ਡਾਕਟਰ ਸਾਹਿਬ ਦਾ ਨੰਬਰ ਵੀ ਦੱਸਾਂਗੇ ਬਾਈ। ਠੀਕ ਹੈ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਇੱਕ ਬਾਈ ਜਿਹੜੀ ਇਹ ਦਵਾਈ ਲਾਈ ਹੈ ਤੇ ਬੱਛਰੂ ਦੇ ਸਿੰਗਾਂ ਤੇ ਦਾਗਣ ਵਾਸਤੇ, ਤੇ ਇਹਦੀ ਸਾਨੂੰ ਕੋਈ ਜਾਣਕਾਰੀ ਦਿਓਗੇ?
ਇਹ ਬਾਈ ਦਵਾਈ ਆਪਣੀ ਮੈਨਕੈਂਟ ਦੀ ਹਾਰਨ ਕਲੀਨਰ।
ਚੱਲ ਇੱਧਰ ਆ ਜਾ ਬਾਈ ਮਾੜਾ ਜਿਹਾ ਬਾਹਰ ਉਰੇ।
ਹਾਰਨ ਕਲੀਨਰ ਨਾਂ ਦੇ ਆਉਂਦੀ ਹੈ ਮੈਡੀਸਨ ਇਹ।
ਠੀਕ ਹੈ ਬਾਈ।
ਠੀਕ ਹੈ, ਅੱਗੇ ਆਪਾਂ ਕੀ ਕਰਦੇ ਹੁੰਦੇ, ਦਾਗ ਦੇ ਦਾਗਣੀਆਂ ਨਾਲ ਤਾਂ ਜ਼ਖਮ ਬਹੁਤ ਜ਼ਿਆਦਾ ਹੋ ਜਾਂਦਾ ਬੱਚੇ ਦੇ।
ਠੀਕ ਠੀਕ ਹੈ ਬਾਈ।
ਠੀਕ ਹੈ, ਬੱਚਰੂ ਦੇ ਉਸ ਤੋਂ ਬਾਅਦ ਮੰਨ ਲਓ ਪਾਣੀ ਪੂਣੀ ਲੱਗ ਗਿਆ ਤਾਂ ਕੀੜੇ ਵੀ ਪੈ ਜਾਂਦੇ। ਇਹ ਦਵਾਈ ਲਾਉਣ ਨਾਲ ਕਿਸੇ ਪਾਸੇ ਵੀ ਮੰਨਦਾ ਕੋਈ ਨਾ ਤਾਂ ਕੋਈ ਕੀੜਾ ਕੱਪਾ ਪੈਣਾ ਤੇ ਨਾ ਕੋਈ ਜ਼ਖਮ ਬਣਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਸਹੀ ਪੰਜ ਦਿਨਾਂ 'ਚ ਜ਼ਖਮ ਸੁੱਕ ਜਾਂਦਾ।
ਠੀਕ ਹੈ ਬਾਈ।
ਠੀਕ ਹੈ, ਤੇ ਪਸ਼ੂ ਤੰਦਰੁਸਤ ਰਹਿੰਦਾ ਤੇ ਕਮਜ਼ੋਰ ਨਹੀਂ ਹੁੰਦਾ ਬੱਚਰੂ।
ਠੀਕ ਹੈ ਜੀ।
ਠੀਕ ਹੈ, ਸਭ ਤੋਂ ਵਧੀਆ ਰਿਜ਼ਲਟ ਮਿਲ ਰਹੇ ਨੇ। ਆਪਾਂ ਘੱਟੋ ਘੱਟ ਤੀਹ ਚਾਲੀ ਪਸ਼ੂਆਂ ਦੇ ਦਾਗ ਤੇ ਇਸ ਦਵਾਈ ਨਾਲ, ਕਿਸੇ ਦਾ ਵੀ ਕੋਈ ਆਪਾਂ ਨੂੰ ਮੰਨ ਲਓ ਲਾਂਭਾ ਨਹੀਂ ਆਇਆ।
ਠੀਕ ਹੈ ਬਾਈ। ਠੀਕ ਹੈ ਜੀ।
ਵਧੀਆ ਕੰਮ ਕਰਿਆ ਇਹ ਦਵਾਈ ਦਾ ਰਿਜ਼ਲਟ ਬਹੁਤ ਵਧੀਆ। ਇਹ ਮੇਨ ਵੈਟ ਦੀ ਆ ਹਾਰਨ ਕਲੀਨਰ ਦਵਾਈ।
ਠੀਕ ਹੈ। ਤੇ ਬਾ- ਬਾਅਦ ਚ ਤਾਂ ਨਹੀਂ ਬਾਈ ਕੋਈ ਬੱਛਰੂ ਨੂੰ ਕੋਈ ਦਿੱਕਤ ਆਉਂਦੀ?
ਠੀਕ ਆ, ਕੋਈ ਪ੍ਰੋਬਲਮ ਨਹੀਂ ਆਉਂਦੀ ਬਾਅਦ ਚ। ਆਪਾਂ ਪਸ਼ੂ ਪਾਲਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹੀ ਦਵਾਈ ਨਾਲ ਦਗਾਇਆ ਕਰੋ ਸਿੰਗ ਬਾਈ।
ਠੀਕ ਹੈ।
ਠੀਕ ਆ, ਪਸ਼ੂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਆਉਂਦੀ, ਕੋਈ ਕਮਜ਼ੋਰਾ ਨਹੀਂ ਪੈਂਦਾ ਪਸ਼ੂ ਇਹਦੇ ਨਾਲ।
ਠੀਕ ਹੈ। ਠੀਕ ਹੈ।
ਤਿੰਨ ਦਿਨਾਂ 'ਚ ਰਿਜ਼ਲਟ ਮਿਲ ਜਾਂਦਾ। ਤਿੰਨ ਦਿਨਾਂ 'ਚ ਬਾਈ ਸਾਰੇ ਮੰਨ ਲਓ ਕਿਹੜੇ ਆਪਣੇ ਹਾਰਨ ਹੁੰਦੇ ਨੇ, ਠੀਕ ਆ, ਸਿੰਗ ਕਹੀਏ, ਸਿੰਘ ਸਾਫ਼ ਹੋ ਜਾਂਦੇ ਨੇ, ਅੱਧਾ ਅੱਧਾ ਇੰਚ ਡੂੰਘਾਈ 'ਚ ਹੋ ਜਾਂਦੇ ਨੇ, ਲਗਭਗ ਸਾਫ਼ ਹੋ ਜਾਂਦਾ, ਜ਼ਖਮ ਨਹੀਂ ਬਣਦਾ ਕੋਈ ਵੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਬਾਈ। ਠੀਕ ਹੈ ਬਾਈ, ਵਧੀਆ।
ਬਹੁਤ ਵਧੀਆ ਰਿਜ਼ਲਟ ਆ ਬਾਈ, ਇਹੀ ਬੇਨਤੀ ਵੀਰ।
ਨਹੀਂ ਵਧੀਆ ਚੀਜ਼ ਹੈ ਬਾਈ, ਹੈ ਨਾ?
ਹਾਂ ਹਾਂ, ਬਹੁਤ ਵਧੀਆ ਬਾਈ।
ਇੱਕ ਨਾ ਬਾਈ, ਇੱਕ ਤਾਂ ਆਪਦਾ ਤੂੰ ਨੰਬਰ ਦੱਸ ਦੇ, ਇੱਕ ਆਪਦਾ ਪਿੰਡ ਦੱਸ ਦੇ, ਇੱਕ ਨਾਂ ਦੱਸ ਦੇ। ਤੇ ਕਈ ਵਾਰ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ, ਕਈ ਵਾਰ ਜਾਂ ਕਿਸੇ ਦਾ ਕੋਈ ਲਾ ਵੀ ਪਸ਼ੂ ਦਾ ਕੇਸ ਉਲਝਿਆ ਹੁੰਦਾ ਹੈਗਾ ਤਾਂ ਤੇਰੇ ਨਾਲ ਕੰਟੈਕਟ ਕਰ ਸਕਦਾ ਹੈਗਾ।
ਠੀਕ ਹੈ ਵੀਰੇ, ਪਿੰਡ ਆਪਣਾ ਧਲੇਵਾ ਬਾਈ, ਭੀਖੀ ਲਾਗੇ। ਠੀਕ ਹੈ, ਕੰਟੈਕਟ ਨੰਬਰ ਆਪਣਾ ਚੁਰਾਨਵੇਂ ਛੇ ਉਨਾਹਠ ਸਤਾਸੀ ਤਿੰਨ ਇਕਹੱਤਰ ਬਾਈ।
ਠੀਕ
ਕਿਸੇ ਵੀ ਤਰ੍ਹਾਂ ਦਾ ਕੋਈ ਪਸ਼ੂ ਰਹਿੰਦਾ ਨਾ ਹੋਵੇ, ਬੰਨ੍ਹਣ ਦੀ ਸਮੱਸਿਆ ਹੋਵੇ, ਠੀਕ ਆ, ਤੇ ਪਸ਼ੂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਬਾਈ, ਆਪਾਂ ਹਰ ਇੱਕ ਪ੍ਰੋਬਲਮ ਦਾ ਹੱਲ ਕਰਾਂਗੇ ਬਾਈ। ਠੀਕ ਆ, ਹੱਲ ਕਰਨ ਤੋਂ ਬਾਅਦ ਪੈਸੇ ਨੇ ਵੀਰੇ ਆਪਣੇ।
ਠੀਕ
ਠੀਕ ਆ, ਤੇ ਕੰਟੈਕਟ ਨੰਬਰ ਤੁਹਾਨੂੰ ਦੱਸਤਾ ਵੀਰੇ, ਪਿੰਡ ਧਲੇਵਾ, ਚੁਰਾਨਵੇਂ ਛੇ ਉਨਾਹਠ ਵੀਰੇ ਸਤਾਸੀ ਤਿੰਨ ਇਕਹੱਤਰ, ਪਿੰਡ ਧਲੇਵਾ ਭੀਖੀ ਲਾਗੇ ਵੀਰੇ, ਤੀਹ ਕਿਲੋਮੀਟਰ ਦੇ ਬਾਈ ਆਪਾਂ ਨੂੰ ਸੱਦ ਸਕਦਾ ਕੋਈ ਵੀ ਆਪਾਂ ਨੂੰ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਆਪਣੇ ਨਾਲ ਕਨੈਕਟ ਕਰਕੇ ਦੱਸ ਸਕਦਾ ਬਾਈ।
ਠੀਕ ਹੈ ਬਾਈ। ਕਿਹੜਾ ਹੋਰ ਦੱਸ ਦੇ ਬਾਈ ਕੰਟੈਕਟ ਨੰਬਰ। ਠੀਕ ਹੈ ਬਾਈ। ਠੀਕ ਹੈ ਬਾਈ।
ਧੰਨਵਾਦ ਵੀਰੇ।
ਠੀਕ ਹੈ ਬਾਈ। ਤੇ ਇੱਕ ਬਾਈ ਨੰਬਰ ਇਹਦਾ ਸਕਰੀਨ ਤੇ ਹੀ ਪਾਵਾਂਗੇ ਬਾਈ ਦਾ, ਤੇ ਜੇ ਕਿਸੇ ਨੂੰ ਕਈ ਵਾਰ ਕੋਈ ਕੇਸ ਉਲਝਿਆ ਹੋਇਆ ਜਾਂ ਕੋਈ ਗੱਲਬਾਤ ਹੈ ਤਾਂ ਬਾਈ ਦਾ ਕੰਟੈਕਟ ਕਰ ਸਕਦਾ।